ਇੱਕ ਵਾਰ ਦੀ ਗੱਲ ਆ, ਕੋਈ ਮਿਸਤਰੀ ਹੁੰਦਾ ਸੀ ਬਹੁਤ ਤਕੜਾ, ਤੇ ਉਹਦੇ ਕਹਿੰਦਾ ਵੀ ਇੰਨਾ ਕੰਮ ਸਾਡਾ ਚੱਲਦਾ ਹੁੰਦਾ ਸੀ ਵੀ ਮੇਰੇ ਸਾਰੇ ਹੱਥ ਵੀ ਸਾਰੇ ਲਗਾਤਾਰ ਗਲੀਸ ਨਾਲ ਹੀ ਲਿਬੜੇ ਰਹਿੰਦੇ ਸੀਗੇ, ਵੀ ਮੇਰੇ ਕੰਮ ਦੇ ਵਿੱਚ ਮੈਨੂੰ ਗਲੀਸ ਬਹੁਤ ਕਰਨਾ ਪੈਂਦਾ ਸੀਗਾ। ਕਹਿੰਦਾ ਮੇਰੇ ਕੰਮ ਤੋਂ ਖੁਸ਼ ਹੋ ਕੇ ਕਹਿੰਦਾ ਮੈਨੂੰ ਕੰਪਨੀ ਨੇ, ਕਹਿੰਦਾ ਵੀ ਉਹ ਸਮੇਂ ਦੇ ਵਿੱਚ ਨੋਕੀਆ 1100 ਦੀ ਪੂਰੀ ਚੜ੍ਹਾਈ ਹੁੰਦੀ ਸੀ, ਤੇ ਉਹਨਾਂ ਨੇ ਮੈਨੂੰ ਨੋਕੀਆ 1100 ਕਹਿੰਦਾ ਗਿਫਟ ਕਰਤਾ। ਕਹਿੰਦਾ ਵੀ ਜਦੋਂ ਮੈਂ ਫੋਨ ਲੈ ਲਿਆ, ਕਹਿੰਦਾ ਬੜੀ ਦਿੱਕਤ ਆਈ। ਕਹਿੰਦਾ ਮੇਰਾ ਫੋਨ ਵੱਜਿਆ ਕਰੇ, ਕਹਿੰਦਾ ਮੈਨੂੰ ਫੋਨ ਚੱਕਣਾ ਪਿਆ ਕਰੇ। ਕਹਿੰਦਾ ਥੋੜ੍ਹੇ ਕੁ ਦਿਨ ਮੈਂ ਕਹਿੰਦਾ ਗਲੀਸ ਲਾਹਿਆ ਕਰਾਂ, ਫੋਨ ਚੱਕਿਆ ਕਰਾਂ, ਫੇਰ ਦੁਬਾਰੇ ਗਲੀਸ ਲਾਇਆ ਕਰਾਂ, ਫੇਰ ਫੋਨ ਆਇਆ ਕਰੇ, ਮੈਂ ਗਲੀਸ ਲਾਹਿਆ ਕਰਾਂ, ਕਹਿੰਦਾ ਫੇਰ ਫੋਨ ਚੱਕਿਆ ਕਰਾਂ। ਕਹਿੰਦਾ ਮੈਂ ਕਿਹਾ ਵੀ ਜਾਂ ਤਾਂ ਕਹਿੰਦਾ ਗਲੀਸ ਹੀ ਲਹੂਗੀ ਵੀ ਜਾਂ ਕਹਿੰਦਾ ਵੀ ਫੋਨ ਹੀ ਚੱਕਿਆ ਜਾਊਗਾ। ਕਹਿੰਦਾ ਮੈਂ ਕਿਹਾ ਵੀ ਗਲੀਸ ਲਾਉਣ ਕਰਕੇ ਹੀ ਕਹਿੰਦਾ ਵੀ ਫੋਨ ਮਿਲਿਆ ਸੀਗਾ, ਕਹਿੰਦਾ ਵੀ ਹੁਣ ਫੋਨ ਕਰਕੇ ਗਲੀਸ ਨੂੰ ਨਹੀਂ ਛੱਡ ਸਕਦੇ, ਵੀ ਆਪਾਂ ਫੋਨ ਹੀ ਛੱਡ ਦਿੰਦੇ ਕਿ ਵੀ ਜਿਹਨੇ ਮਿਲਣਾ ਹੋਊਗਾ ਬੰਦੇ ਨੇ ਉਹ ਊਂ ਮਿਲ ਲਊਗਾ, ਵੀ ਆਪਾਂ ਫੋਨ ਨੂੰ ਤਿਆਗ ਦਿੰਦੇ ਹਾਂ। ਕਹਿੰਦੇ ਵੀ ਮੈਂ ਉਸ ਤੋਂ ਬਾਅਦ ਫੋਨ ਘਰੇ ਧਰਿਆ ਆ, ਤੇ ਜਦੋਂ ਕਹਿੰਦੇ ਪਤਾ ਲੱਗਿਆ ਵੀ ਉਹ ਹੁਣ ਨੋਕੀਆ 1100 ਦੀ, ਜਦੋਂ ਉਹਦੇ ਬਾਰੇ ਕਿਸੇ ਨੇ ਪਤਾ ਕਰਾਇਆ, ਉਹ ਨੋਕੀਆ 1100 ਦੀ ਕੀਮਤ ਬਹੁਤ ਜ਼ਿਆਦਾ ਸੀਗੀ। ਪਰ ਉਹ ਕਹਿੰਦਾ ਵੀ ਮੈਂ ਆਪਦੇ ਬਿਜ਼ਨਸ ਨੂੰ ਨਹੀਂ ਛੱਡ ਸਕਦਾ, ਵੀ ਜਿਹੜਾ ਮੇਰੇ ਬਿਜ਼ਨਸ ਨੇ ਮੈਨੂੰ ਸਾਰਾ ਕੁਝ ਦਿੱਤਾ ਹੈਗਾ, ਉਹ ਮੈਂ ਮਾੜੇ ਮੋਟੇ ਸਵਾਦ ਕਰਕੇ ਕਹਿੰਦਾ ਆਪਦਾ ਹੁਣ ਉਹ ਬਿਜ਼ਨਸ ਛੱਡ ਦੂੰਗਾ, ਕਹਿੰਦਾ ਫਿਰ ਮੇਰਾ ਪਾਰ ਨਹੀਂ ਲੱਗਣਾ ਹੈਗਾ।